ਜੋ ਵੀ ਲੜਾਈ ਸੀਗੀ ਮੇਰੀ ਆਪਸ ਦੇ ਵਿੱਚ ਸੀ ਗਲੀ ਘਵਾਨਾ ਕੋਈ ਗੱਲ ਨਹੀਂ ਸੀਗੀ ਉਹਨਾਂ ਦੀ ਸਾਹਮਣੇ ਵਾਲੇ ਨੂੰ ਮੁੰਡੇ ਆ ਗਏ ਡਰਿੰਕ ਕੀਤੀ ਸੀਗੀ ਉਹਨਾਂ ਨੇ ਤੇ ਡਰਿੰਕ ਕਰਕੇ ਫਿਰ ਨਾਲ ਦੇ ਘਰ ਕੰਨ ਟੱਪ ਗਏ ਤੇ ਫਿਰ ਇਹਨਾਂ ਨੂੰ ਆਂਡ ਕੇ ਮਾਰਿਆ ਬਹੁਤ ਗੰਦੇ ਤਰੀਕੇ ਨਾਲ ਮਾਰਿਆ ਹਾਂਜੀ ਪੈਂਦੀ ਕੀ ਨਾਮ ਹੈ ਹਾਂਜੀ ਮੇਰਾ ਨਾਮ ਅਮੰਤਾ ਹੈ ਕਿੱਥੇ ਰਹਿੰਦੇ ਹੋ ਮੈਂ ਸੁਲਤਾਨ ਰੋਡ ਕਿੱਤੇ ਵਿੱਚ ਰਹਿੰਦੀ ਹਾਂ 6 ਨੰਬਰ ਗਲੀ ਕੋਟ ਬਾਬਰੀ ਸਿੰਘ ਹਾਂਜੀ ਕੀ ਗੱਲਾਂ ਚਗੜਾ ਹੋਇਆ ਅ ਚਗੜਾ ਸਾਡੇ ਐਵੇਂ ਸੀਗਾ ਕਿ ਸਾਡੇ ਦੋਨੋਂ ਮੀਆਂ ਬੀਬੀ ਦੇ ਵਿੱਚ ਥੋੜਾ ਬੋਝਾ ਲੜਾਈ ਹੁੰਦੀ ਪਈ ਸੀਗੀ ਉਹ ਥੋੜਾ ਡਿਪਰੈਸ਼ਨ ਦੇ ਮਰੀਜ਼ ਹੈਗੇ ਆ ਤੇ ਉਹਨਾਂ ਨੇ ਜਿੱਦਾਂ ਕਿ ਮੈਨੂੰ ਗਾਲਾਂ ਮੇਰੇ ਨਾਲ ਲੜਾਈ ਹੋਉਂਦੀ ਸੀਗੀ ਫਿਰ ਗਲੀ ਗਵਾਂਡ ਵਾਲੇ ਲੱਗਿਆ ਕਿ ਮੇਰੇ ਨਾਲ ਸਾਨੂੰ ਗੱਲਾਂ ਕੱਢਣ ਦੇ ਪਰ ਉਹਨਾਂ ਨੂੰ ਗੱਲਾਂ ਨਹੀਂ ਕੱਢਣ ਦੇ ਸੀਗੇ ਫਿਰ ਉਹ ਉਹਨਾਂ ਨੂੰ ਗੁੱਟਣ ਵਾਸਤੇ ਆ ਗਏ ਪਹਿਲਾਂ ਅੰਦਰ ਆਣ ਕੇ ਕੁੱਟਿਆ ਬਾਅਦ ਵਿੱਚ 15 ਮਿੰਟ ਬਾਅਦ ਫਿਰ ਸਾਹਮਣੇ ਵਾਲੇ ਦੇ ਮੁੰਡੇ ਆ ਗਏ ਡ੍ਰਿੰਕ ਕੀਤੀ ਸੀਗੀ ਉਹਨਾਂ ਨੇ ਤੇ ਡਰਿੰਕ ਕਰਕੇ ਫਿਰ ਨਾਲ ਦੇ ਘਰ ਕੰਨ ਟੱਪ ਗਏ ਤੇ ਫਿਰ ਇਹਨਾਂ ਨੂੰ ਆਂਡ ਕੇ ਮਾਰਿਆ ਬਹੁਤ ਗੰਦੇ ਤਰੀਕੇ ਨਾਲ ਮਾਰਿਆ ਹੁਣ ਹਸਪੀਟਲ ਦੇ ਵਿੱਚ ਉਹਨਾਂ ਦੀ ਜਿਹੜੀ ਕੰਡੀਸ਼ਨ ਹੈ ਡਾਕਟਰ ਦੱਸ ਰਹੇ ਉਹਨਾਂ ਦੀ ਬਹੁਤ ਮਾੜੀ ਕੀ ਹੈ ਕਿੰਨੇ ਚਿਰ ਕੋ ਬਿਮਾਰ ਚੱਲੇ ਆ ਰਹੇ ਇਸ ਤਰ੍ਹਾਂ ਦਾ ਪ੍ਰੈਸ਼ਰ ਜ਼ਿਆਦਾ ਨਹੀਂ ਬਸ 2 ਸਾਲ ਦੋ ਸਾਲ ਹੀ ਹੋਏ ਹਲੇ ਕਹਿੰਦਾ ਵੀ ਕਦੇ ਮੱਲੇ ਵਾਲੇ ਨਹੀਂ ਮੇਰੇ ਨਹੀਂ ਨਹੀਂ ਕਦੇ ਨਹੀਂ ਘਰ ਮੱਲੇ ਵਾਲੇ ਪੁੱਛੇ ਜਾਵੇ ਕਿਉਂਕਿ ਕਦੇ ਇਹਨਾਂ ਨੇ ਆਸਤੇ ਕਹੀ ਕਿ ਇਹਨਾਂ ਬਤਮੀ ਜੀ ਨੇ ਕੀਤੀ ਸਿਰਫ ਉਹਨਾਂ ਨੇ ਜੋ ਵੀ ਲੜਾਈ ਸੀਗੀ ਮੇਰੀ ਆਪਸ ਦੇ ਵਿੱਚ ਕਿਸੇ ਗਲੀ ਘਮਾਣਾ ਕੋਈ ਗੱਲ ਨਹੀਂ ਸੀਗੀ ਉਹਨਾਂ ਦੀ ਕਿ ਤੇ ਨਮੁੰਡਿਆ ਕਿਵੇਂ ਤੁਹਾਡੇ ਘਰ ਪਰ ਸਾਡੇ ਘਰ ਇਦਾਂ ਵੜੇਗੀ ਉਹ ਨਾਲ ਦਾ ਸਾਡੇ ਘਰ ਕੰਦ ਸਾਂਝੀ ਗਈ ਆ ਉਹਨੇ ਦਰਵਾਜ਼ੇ ਥਾਣੀ ਹੋ ਕੇ ਤੇ ਉੱਪਰ ਰਾਏ ਧੂੜ ਕੋਠੇ ਤੇ ਹਾਂਜੀ ਹਾਂਜੀ ਕੰਪਲੇਂਟ ਕੀਤੀ ਸੀਗੀ 112 ਨੰਬਰ ਤੇ ਮੈਂ ਕਾਲ ਕਰੀ ਸੀ ਕਿ ਪੁਲਿਸ ਆਈ ਸੀਗੀ ਉਹਨਾਂ ਨੇ ਫਿਰ ਮੈਨੂੰ ਉਹ ਉਹਨਾਂ ਨੇ ਥਾਣੇ ਜਾਣ ਵਾਸਤੇ ਕਿਹਾ ਸੀ ਵੀ ਇੱਥੇ ਜਾਓ ਤੇ ਆਪਣੀ ਕੰਪਲੇਂਟ ਲਿਖਾਓ ਤੇ ਹਾਂ ਕੀ ਕਾਰਵਾਈ ਕੀਤੀ ਸੀ ਕਾਰਵਾਈ ਹਲੇ ਸਾਡੀ ਕੋਈ ਵੀ ਨਹੀਂ ਕੀਤੀ ਕਾਰਵਾਈ ਕਾਰਵਾਈ ਸਾਡੀ ਸਾਡੀ ਕੋਈ ਵੀ ਨਹੀਂ ਹੋਈ ਉਹਨਾਂ ਨੇ ਕੋਈ ਐਕਸ਼ਨ ਵੀ ਨਹੀਂ ਲਿਆਇਆ ਤੇ ਅਜੇ ਵੀ ਇਲਾਜ ਚੱਲ ਰਿਹਾ ਉਹਨਾਂ ਦਾ ਹਾਂਜੀ ਇਲਾਜ ਚੱਲ ਰਿਹਾ ਨੇ ਇਹਨਾਂ ਦੀ ਕੰਡੀਸ਼ਨ ਬਹੁਤ ਮਾੜੀ ਗਈ ਆ ਤੇ ਡਾਕਟਰਾਂ ਨੇ ਵੀ ਉਹਨਾਂ ਨੂੰ ਹਲੇ ਕਹਿੰਦੇ ਕਿ ਜਵਾਬ ਦਿੱਤਾ ਹੋਇਆ ਵੀ ਮਤਲਬ ਸੱਟਾਂ ਵਗੈਰਾ ਬਹੁਤ ਜ਼ਿਆਦਾ ਲੱਗੀ ਆ ਜੇ ਹਾਲਤ ਜ਼ਿਆਦਾ ਖਰਾਬ ਹੋ ਗਏ ਤਾਂ ਜ਼ਿੰਮੇਵਾਰ ਕੌਣ ਹੋਵੇਗਾ ਜ਼ਿੰਮੇਵਾਰੀ ਇਹੀ ਜਿਹੜੇ ਤਿੰਨ ਜਾਨੇ ਸਾਹਮਣੇ ਘਰ ਵਾਲੇ ਜਿਹੜੇ ਗਏ ਉਹਨਾਂ ਦੇ ਉਹ ਹੋਣਗੇ ਕਿਉਂਕਿ ਉਹਨਾਂ ਨੇ ਉਹਨਾਂ ਨੇ ਆਣ ਕੇ ਜ਼ਿਆਦਾ ਮਾਰਿਆ ਮੈਂ ਪੁਲਿਸ ਪ੍ਰਸ਼ਾਸਨ ਤੋਂ ਮੰਗਦਾ ਮੈਂ ਪੁਲਿਸ ਪ੍ਰਸ਼ਾਸਨ ਤੇ ਹੀ ਮੈਂ ਅਪੀਲ ਕਰਦੀ ਆ ਕਿ ਹਾਨ ਮੇਰਾ ਨਾਮ ਮਮਤਾ ਮੈਨੂੰ ਇਹ ਮਾਮਲਾ ਆਇਆ ਸੀ ਕਿ ਕੁਝ ਇੱਕ ਨੌਜਵਾਨ ਨੂੰ ਘਰ ਵੜ ਕੇ ਤੇ ਨੌਜਵਾਨ ਨਾਲ ਬੁਟਿਆ ਕੀ ਮਾਮਲਾ ਹੈ ਮਾਮਲਾ ਦਾ ਜਪਨਾ ਜਸਦੇਵ ਸਿੰਘ ਸਾਨੂੰ ਰਣਜੀਤ ਸਿੰਘ ਵਾਸੀ ਕੋੜ ਬਾਬਾ ਦੀਪ ਸਿੰਘ ਗਲੀ ਨੰਬਰ 6 ਮਕਾਨ ਨੰਬਰ 25 50 34 ਤੇਣ ਵਾਲਾ ਇਹਦੇ ਨਾਲ ਮਤਲਬ ਪਪਲੂ ਨਾਮ ਦਾ ਮੁੰਡਾ ਉਹਦੇ ਨਾਲ ਇਹਦਾ ਮੁੰਡਾ ਜਿਹੜਾ ਪਪਲੂ ਆ ਇਹਦਾ ਗਵਾਂਢੀ ਆ ਤੇ ਇਹਦੇ ਨਾਲ ਦੋ ਤਿੰਨ ਬੰਦੇ ਨਾਲ ਹੋ ਰਿਹਾ ਇਹਨਾਂ ਨਾਲ ਕਿਤੇ ਨਾਲ ਕੁੱਟਮਾਰ ਕੀਤੀ ਆ ਜੋ ਕਿ ਉਪਲ ਹਸਪਤਾਲ ਵਿੱਚ ਜੀਰੇ ਲਾਲ ਹੀ ਦਾਗ ਲਿਆ ਜੋ ਇਹਦਾ ਬਿਆਨ ਹਸਨਕਾਰੀ ਗਏ ਹਾਂ ਤੇ ਡਾਕਟਰ ਸਾਹਿਬ ਨੇ ਇਹਨਾਂ ਨੂੰ ਅੰਡ ਭੇਡ ਦੱਸਿਆ ਵੀ ਅਜੇ ਠੀਕ ਨਹੀਂ ਹੈਗੇ ਪਰਿਵਾਰ ਵੱਲੋਂ ਕਹੇ ਕਾਫੀ ਦਿਨ ਹੋ ਗਏ ਨੇ ਪਰ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਹੋਈ ਤੋ ਉਹ ਅਸੀਂ ਬਿਆਨ ਲੈਣ ਵਾਸਤੇ ਗਏ ਹਾਂ ਜੀ ਬਿਆਨ ਲੈਣ ਲੈ ਕੇ ਉਹਦੇ ਜੋ ਵੀ ਅਧੀਆ ਤੇ ਉਹ ਡਾਕਟਰ ਸਾਹਿਬ ਨੇ ਵੀ ਇੱਕ ਦੋ ਦਿਨਾਂ ਤੱਕ ਤੁਹਾਨੂੰ ਹੀ ਮਿਲ ਬਿਨਾਂ ਠੀਕ ਹੋਣਾ ਤੇ ਬਿਆਨ ਜਿਹੜੇ ਦਵਾ ਦਾਂਗੇ ਤੇ ਜੋ ਵੀ ਬਿਆਨ ਲਵਾਂਗੇ ਤੇ ਜੋ ਵੀ ਇਦੀ ਕਾਨੂੰਨੀ ਕਾਰਵਾਈ ਕੀਤੀ ਜਾਊ ਜੋ ਵੀ ਲੜਾਈ ਸੀ ਕਿ ਮੇਰੀ ਆਪਸ ਦੇ ਵਿੱਚ ਕਿਸੇ ਗਲੀ ਘਵਾਨਾ ਕੋਈ ਗੱਲ ਨਹੀਂ ਸੀਗੀ ਉਹਨਾਂ ਦੀ ਸਾਹਮਣੇ ਵਾਲੇ ਦੇ ਮੁੰਡੇ ਆ ਗਏ ਡਰਿੰਕ ਕੀਤੀ ਸੀਗੀ ਉਹਨਾਂ ਨੇ ਤੇ ਡਰਿੰਕ ਕਰਕੇ ਫਿਰ ਨਾਲ ਦੇ ਘਰ ਕੰਨ ਟੱਪ ਗਏ ਤੇ ਫਿਰ ਇਹਨਾਂ ਨੂੰ ਆਂਡ ਕੇ ਮਾਰਿਆ ਬਹੁਤ ਗੰਦੇ ਤਰੀਕੇ ਨਾਲ ਮਾਰਿਆ ਹਾਂ ਨਿੱਪੰਦੀ ਕੀ ਨਾਮ ਹੈ ਹਾਂਜੀ ਮੇਰਾ ਨਾਮ ਅਮੰਤਾ ਹੈ ਕਿੱਥੇ ਰਹਿੰਦੇ ਹੋ ਮੈਂ ਸੁਲਤਾਨ ਰੋਡ ਕਿੱਥੇ ਵਿੱਚ ਰਹਿੰਦੀ ਹਾਂ 6 ਨੰਬਰ ਗਲੀ ਕੋਟ ਬਾਬਰੀ ਸਿੰਘ ਅੱਜ ਕੀ ਕੀ ਗੱਲ ਦਾ ਝਗੜਾ ਹੋਇਆ ਅ ਝਗੜਾ ਸਾਡੇ ਐਵੇਂ ਸੀਗਾ ਕਿ ਸਾਡੇ ਦੋਨੋਂ ਮੀਆਂ ਬੀਬੀ ਦੇ ਵਿੱਚ ਥੋੜਾ ਵਜਾ ਲੜਾਈ ਹੁੰਦੀ ਪਈ ਸੀਗੀ ਉਹ ਥੋੜਾ ਡਿਪਰੈਸ਼ਨ ਦੇ ਮਰੀਜ਼ ਹੈਗੇ ਆ ਤੇ ਉਹਨਾਂ ਨੇ ਜਿੱਦਾਂ ਕਿ ਮੈਨੂੰ ਗਾਲਾਂ ਮੈਣਾਂ ਲੜਾਈ ਹੋਉਂਦੀ ਸੀਗੀ ਫਿਰ ਗਲੀ ਘਵਾਂਡ ਵੜਨ ਲੱਗਿਆ ਕਿ ਮੇਰੇ ਨਾਲ ਸਾਨੂੰ ਗਾਲਾਂ ਕੱਢਣ ਦੇ ਪਰ ਉਹਨਾਂ ਨੂੰ ਗਾਲਾਂ ਨਹੀਂ ਕੱਢਣ ਦੇ ਸੀਗੇ ਫਿਰ ਉਹ ਉਹਨਾਂ ਨੂੰ ਕੁੱਟਣ ਵਾਸਤੇ ਆ ਗਏ ਪਹਿਲਾਂ ਅੰਦਰ ਆਂਡ ਕੇ ਕੁੱਟਿਆ ਬਾਅਦ ਵਿੱਚ 15 ਮਿੰਟ ਬਾਅਦ ਫਿਰ ਸਾਹਮਣੇ ਵਾਲੇ ਦੇ ਮੁੰਡੇ ਆ ਗਏ ਡਰਿੰਕ ਕੀਤੀ ਸੀਗੀ ਉਹਨਾਂ ਨੇ ਤੇ ਡਰਿੰਕ ਕਰਕੇ ਫਿਰ ਨਾਲ ਦੇ ਘਰ ਕੰਨ ਟੱਪ ਗਏ ਤੇ ਫਿਰ ਇਹਨਾਂ ਨੂੰ ਆਂਡ ਕੇ ਮਾਰਿਆ ਬਹੁਤ ਗੰਦੇ ਤਰੀਕੇ ਨਾਲ ਮਾਰਿਆ ਹੁਣ ਹਸਪੀਟਲ ਦੇ ਵਿੱਚ ਉਹਨਾਂ ਦੀ ਜਿਹੜੀ ਕੰਡੀਸ਼ਨ ਹੈ ਡਾਕਟਰ ਦੱਸ ਰਹੇ ਉਹਨਾਂ ਦੀ ਬਹੁਤ ਮਾੜੀ ਕੀ ਹੈ ਕਿੰਨਾ ਚਿਰ ਤੋਂ ਬਿਮਾਰ ਚੱਲ ਰਿਹਾ ਅਰੰਭ ਕਰ ਰਹੇ ਹਾਂ। ਇਹ ਪ੍ਰੈਸ਼ਰ ਜ਼ਿਆਦਾ ਨਹੀਂ ਬਸ 2 ਸਾਲ ਦੋ ਸਾਲ ਹੀ ਹੋਈ ਹਲੇ। ਪਹਿਲਾਂ ਵੀ ਕਦੇ ਮਹੱਲੇ ਵਾਲਿਆਂ ਨੇ ਪੁੱਛਿਆ ਨਹੀਂ। ਨਹੀਂ ਨਹੀਂ ਕਦੇ ਨਹੀਂ ਘਰ ਮਹੱਲੇ ਵਾਲਿਆਂ ਪੁੱਛਿਆ ਜਾਵੇ ਕਿਉਂਕਿ ਕਦੀ ਇਹਨਾਂ ਨੇ ਆਸਤੇ ਕਹੀ ਕਿ ਇਹਨਾਂ ਬਤਮੀ ਜੀ ਨੇ ਕੀਤੀ ਸਿਰਫ ਉਹਨਾਂ ਨੇ ਜੋ ਵੀ ਲੜਾਈ ਸੀਗੀ ਮੇਰੀ ਆਪਸ ਦੇ ਵਿੱਚ ਕਿਸੇ ਗਲੀ ਘਵਾਨਾ ਕੋਈ ਗੱਲ ਨਹੀਂ ਸੀਗੀ ਉਹਨਾਂ ਦੀ। ਤੇ ਜਿਹੜਾ ਤੇਲ ਮੁੰਡਿਆ ਕਿਵੇਂ ਤੁਹਾਡੇ ਘਰ ਪਰ। ਸਾਡੇ ਘਰ ਇਦਾਂ ਵੜੇਗੀ ਉਹ ਨਾਲ ਦਾ ਸਾਡੇ ਘਰ ਕੰਧ ਸਾਂਝੀ ਗਈ ਆ ਉਹਨਾਂ ਦੇ ਦਰਵਾਜ਼ੇ ਥਾਣੀ ਹੋ ਕੇ ਤੇ ਉੱਪਰ ਆਏ ਢੂੜ ਕੋਠੇ ਤੇ। ਹਾਂਜੀ। ਹਾਂਜੀ ਕੰਪਲੇਟ ਕੀਤੀ ਸੀਗੀ 112 ਨੰਬਰ ਤੇ ਮੈਂ ਕਾਲ ਕਰੀ ਸੀ ਕਿ ਪੁਲਿਸ ਆਈ ਸੀਗੀ ਉਹਨਾਂ ਨੇ ਫਿਰ ਮੈਨੂੰ ਉਹਨਾਂ ਨੇ ਥਾਣੇ ਜਾਣ ਵਾਸਤੇ ਕਿਹਾ ਸੀ ਵੀ ਇੱਥੇ ਜਾਓ ਤੇ ਆਪਣੀ ਕੰਪਲੇਟ ਲਿਖਾਓ ਤੇ ਹੁਣ ਕੀ ਕਾਰਵਾਈ ਕੀਤੀ ਸੀ ਕਾਰਵਾਈ ਹਲੇ ਸਾਡੀ ਕੋਈ ਵੀ ਨਹੀਂ ਕੀਤੀ ਕਾਰਵਾਈ ਕਾਰਵਾਈ ਸਾਡੀ ਕੋਈ ਵੀ ਨਹੀਂ ਹੋਈ ਉਹਨਾਂ ਨੇ ਕੋਈ ਐਕਸ਼ਨ ਵੀ ਨਹੀਂ ਲਿਆਇਆ ਤੇ ਅਜੇ ਵੀ ਲਾਚ ਚੱਲ ਰਿਹਾ ਉਹਨਾਂ ਦਾ ਹਾਂਜੀ ਲਾਚ ਚੱਲ ਰਿਹਾ ਨੇ ਇਹਨਾਂ ਕੰਡੀਸ਼ਨ ਬਹੁਤ ਮਾੜੀ ਗਈ ਆ ਤੇ ਡਾਕਟਰਾਂ ਨੇ ਵੀ ਉਹਨਾਂ ਨੂੰ ਹਲੇ ਕਹਿੰਦੇ ਕਿ ਜਵਾਬ ਦਿੱਤਾ ਹੈ ਵੀ ਮਤਲਬ ਸੱਟਾ ਵਗੈਰਾ ਬਹੁਤ ਜ਼ਿਆਦਾ ਲੱਗੀ ਹੈ। ਜੇ ਹਾਲਤ ਜ਼ਿਆਦਾ ਖਰਾਬ ਹੋਵੇ ਤਾਂ ਜ਼ਿੰਮੇਵਾਰ ਕੌਣ ਹੋਵੇਗਾ? ਜ਼ਿੰਮੇਵਾਰੀ ਇਹੀ ਜਿਹੜੇ ਤਿੰਨ ਜਾਣੇ ਸਾਹਮਣੇ ਘਰ ਵਾਲੇ ਜਿਹੜੇ ਗਏ ਉਹਨਾਂ ਦੇ ਉਹ ਹੋਣਗੇ ਕਿਉਂਕਿ ਉਹਨਾਂ ਨੇ ਉਹਨਾਂ ਨੇ ਆਣ ਕੇ ਜ਼ਿਆਦਾ ਮਾਰਿਆ। ਮੈਂ ਪੁਲਿਸ ਪ੍ਰਸ਼ਾਸਨ ਤੱਕ ਮੰਗਦਾ। ਮੈਂ ਪੁਲਿਸ ਪ੍ਰਸ਼ਾਸਨ ਤੈ ਹੀ ਮੈਂ ਅਪੀਲ ਕਰਦੀ ਆ ਕਿ ਹਾਨ ਇਨਸਾਫ ਦਿੱਤਾ ਜਾਵੇ। ਇਹਨਾਂ ਦੇ ਇੱਕ ਬੰਦੇ ਦੀ ਕਾਨੂੰਨੀ ਜਿਹੜੀ ਕਾਰਵਾਈ ਕੀਤੀ ਜਾਵੇ। ਮਾਤਾ ਮੇਰਾ ਨਾਮ ਮਮਤਾ। ਹਾਜੀ ਤਾਂ ਮਾਮਲਾ ਆਇਆ ਸੀ ਕਿ ਕੁਝ ਇੱਕ ਨੌਜਵਾਨ ਨੂੰ ਘਾਰ ਵੜ ਕੇ ਤੇ ਨੌਜਵਾਨਾਂ ਨੂੰ ਕੁੱਟਿਆ ਕੀਤਾ ਮਾਮਲਾ ਹੈ। ਮਾਮਲਾ ਇਹ ਆਪਣਾ ਜਸਦੇਵ ਸਿੰਘ ਆ ਸਾਨੂੰ ਰਣਜੀਤ ਸਿੰਘ ਵਾਸੀ ਕੋੜ ਬਾਬਾ ਦੀਪ ਸਿੰਘ ਗਲੀ ਨੰਬਰ 6 ਮਕਾਨ ਨੰਬਰ 25 50 34 ਰਹਿਣ ਵਾਲਾ ਇਹਦੇ ਨਾਲ ਮਤਲਬ ਪਪੂ ਨੂੰ ਨਾ ਦਾ ਮੁੰਡਾ ਉਹਦੇ ਨਾਲ ਇਹਦਾ ਇੱਕ ਮੁੰਡਾ ਲਾ ਪਪੂ ਉਹਦਾ ਗਵਾਂਢੀ ਆ ਤੇ ਇਹਦੇ ਨਾਲ ਦੋ ਤਿੰਨ ਬੰਦੇ ਨਾਲ-ਨਾਲ ਹੋ ਰਿਹਾ ਇਹਨਾਂ ਨਾਲ ਕਿਤੇ ਨਾ ਕੁੱਟਮਾਰ ਕੀਤੀ ਆ ਜੋ ਕਿ ਉਪਲ ਹਸਤਾਲ ਵਿੱਚ ਜੀਰੇ ਲਾ ਲਈ ਦਾਖ ਲਿਆ ਜੋ ਇਹਦਾ ਬਿਆਨ ਹਸਨ ਕਾਲੀ ਗਏ ਆ। ਤੇ ਡਾਕਟਰ ਸਾਹਿਬ ਨੇ ਇਹਨਾਂ ਨੂੰ ਅੰਡਪੇਟ ਦੱਸਿਆ ਵੀ ਅਜੇ ਠੀਕ ਨਹੀਂ ਹੈਗੇ। ਪਰਿਵਾਰ ਵੱਲੋਂ ਕਹੇ ਕਾਫੀ ਦਿਨ ਹੋ ਗਏ ਨੇ ਪਰ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਹੋਈ। ਤੇ ਉਹ ਅਸੀਂ ਬਿਆਨ ਲੈਣ ਵਾਸਤੇ ਗਏ ਹਾਂ ਜੇ ਬਿਆਨ ਲੈ ਲੈ ਕੇ ਉਹਦੇ ਜੋ ਵੀ ਹਦੀਆ ਤੇ ਉਹ ਡਾਕਟਰ ਸਾਹਿਬ ਕਹਿੰਦੇ ਵੀ ਇੱਕ ਦੋ ਦਿਨਾਂ ਤੱਕ ਤੁਹਾਨੂੰ ਇਹ ਮੁੱਲ ਬਣਾ ਠੀਕ ਹੋਣਾ ਤੇ ਬਿਆਨ ਜਿਹੜੇ ਦਵਾ ਦਾਂਗੇ ਤੇ ਜੋ ਵੀ ਬਿਆਨ ਲਵਾਂਗੇ ਤੇ ਜੋ ਵੀ ਇਸ ਦੀ ਕਾਨੂੰਨੀ ਕਾਰਵਾਈ ਕੀਤੀ ਜਾਊ।